ਲੋ ਜੀ, ਰੱਖੜੀ ਮੇਲਾ, ਰੱਖੜੀ ਮੇਲਾ ਲੱਗ ਗਿਆ ਬਈ, ਲੱਗ ਗਿਆ। ਲੋ ਜੀ, ਸਿਲਕੋਰਾ ਬਠਿੰਡੇ ਕਹਿੰਦੇ ਤੁਹਾਨੂੰ ਵਧੀਆ ਵਧੀਆ ਆਫਰਾਂ ਦੇਣ ਲੱਗੇ। ਬਾਈ ਜੀ, ਕਿਹੜੀ ਆਫਰ ਆ?
ਆ ਚੈੱਕ ਕਰ ਲਓ ਜੀ, ਪੈਂਟ ਸ਼ਰਟ ਸਾਢੇ ਪੰਜ ਸੌ ਰੁਪਏ ਦੀ।
ਸਾਢੇ ਪੰਜ ਸੌ ਦੀ ਪੈਂਟ ਸ਼ਰਟ।
ਇੱਕ ਦੇ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਪੱਕੀ ਗੱਲ ਕਹੀ ਚਲੋ।
ਫ੍ਰੀ। ਪੱਕੀ ਗੱਲ ਹੈ।
ਇਹ ਫ੍ਰੀ ਵਾਲੀ ਆਫਰ ਦੇਖ ਦੇਖ ਕੇ ਲਾਉਣੀ ਆ।
ਭਾਜੀ, ਫ੍ਰੀ ਵਾਲੀ ਸਾਢੇ ਛੇ ਸੌ ਰੁਪਏ ਦੀ ਇੱਕ ਪੈਂਟ ਸ਼ਰਟ, ਇੱਕ ਦੇ ਨਾਲ ਛੇ ਫ੍ਰੀ।
ਅੱਛਾ, ਇੱਕ ਦੇ ਨਾਲ
ਉਹ ਭਾਜੀ, ਛੇ ਫ੍ਰੀ।
ਇੱਕ, ਦੋ।
ਚੱਕ ਲਓ, ਚੱਕ ਲਓ, ਲੈ ਜਾਓ, ਲੈ ਜਾਓ, ਛੇ ਫ੍ਰੀ।
ਲਓ ਜੀ, ਇੱਕ ਨਾਲ, ਲਓ ਜੀ, ਇੱਕ ਦੇ ਨਾਲ ਤੁਹਾਨੂੰ ਛੇ ਫ੍ਰੀ।
ਸੱਤ ਹੋ ਗਿਆ ਟੋਟਲ।
ਇੱਕ ਜਿਹੜੀ ਮਿਲਦੀ, ਇੱਕ ਕਿੰਨੇ ਦੀ ਮਿਲਣੀ ਆਪਾਂ ਨੂੰ?
ਸਾਢੇ ਛੇ ਸੌ ਰੁਪਏ ਦੀ।
ਸਾਢੇ ਛੇ ਸੌ ਦੀ ਇੱਕ ਪੈਂਟ ਸ਼ਰਟ, ਨਾਲ ਤੁਹਾਨੂੰ ਮਿਲਦੀ ਆ ਛੇ ਫ੍ਰੀ, ਯਾਨੀ ਕਿ ਟੋਟਲ ਹੋ ਗਈ ਤੁਹਾਡੀ ਸੱਤ। ਇੱਕ ਆ, ਦੋ ਆ, ਤਿੰਨ, ਚਾਰ, ਪੰਜ, ਆ ਡੱਬਾ ਦਾ ਪੇਟੀ, ਇੱਕ ਨਾਲ ਤੁਹਾਨੂੰ ਮਿਲਦੀਆਂ ਛੇ। ਚੱਕ ਲਓ, ਚੱਕ ਲਓ, ਵੱਡੀ ਆਫਰ।
ਆ ਲੈ ਲਓ ਜੀ, ਅਗਲਾ ਆ ਗਿਆ ਜਨ ਸੇਵਾ ਨੰਬਰ।
ਅੱਛਾ ਜੀ।
ਜਨ ਸੇਵਾ ਬ੍ਰਾਂਡਡ ਘਰ ਦਾ ਮਾਲ ਆ ਜੀ, ਸਾਢੇ ਚਾਰ ਸੌ ਰੁਪਏ ਦੇ ਇੱਕ ਪੈਂਟ ਸ਼ਰਟ, ਇੱਕ ਦੇ ਨਾਲ ਇੱਕ ਫ੍ਰੀ।
ਹੂੰ ਇਹ ਵੀ ਇਹ ਵੀ ਇੱਕ ਲਓ ਜੀ,
ਇਹ ਭਾਜੀ ਬ੍ਰਾਂਡਡ ਸੌਦੇ ਆ, ਇਹ ਦੋ ਪਰਸੈਂਟ ਦਾ ਕਮਾਈ ਦਾ ਸੌਦਾ ਹੁੰਦਾ।
ਆਹ
ਇਹ ਤੁਹਾਨੂੰ ਇੱਕ ਦੇ ਇੱਕ ਨਾਲ ਪੰਜਾਹ ਪਰਸੈਂਟ ਆਫ ਦੇਤਾ ਜੀ।
ਲਓ ਜੀ, ਸਿਲਕੋਰਾ ਬਠਿੰਡਾ ਪਹੁੰਚਣਾ ਤੁਸੀਂ, ਜਿੱਥੇ ਇੱਕ ਦਾ ਇੱਕ ਫ੍ਰੀ ਆ। ਤੁਹਾਨੂੰ ਆ ਬ੍ਰਾਂਡ ਦੇ ਲਓ, ਤੁਹਾਡੇ ਸਾਹਮਣੇ ਆ ਜੀ, ਇੱਕ ਦੇ ਨਾਲ ਇੱਕ ਫ੍ਰੀ ਆ। ਆਹ ਡੱਬੇ ਸਾਡੇ ਸਾਹਮਣੇ ਪਈ ਆ, ਪੇਟੀਆਂ ਪੇਟੀਆਂ ਮਾਲ ਪਿਆ, ਚੱਕ ਲਓ ਫਟਾਫਟ, ਰੱਖੜੀ ਤੇ ਵੱਡੇ ਆਫਰ ਲੱਗੇ ਹੋਏ। ਭਾਜੀ, ਮੈਂ ਸੁਣਿਆ ਤੁਸੀਂ ਚਾਈਨਾ ਘੁੰਮ ਕੇ ਆਏ, ਚਾਈਨਾ ਤੋਂ ਕੀ ਲੈ ਕੇ ਆਏ ਹੋ?
ਭਾਈ ਬੜੇ ਬੜੇ ਸੌਦੇ ਲੈ ਕੇ ਆਏ ਚਾਈਨਾ ਤੋਂ ਐਕਟੀ ਰੱਖੜੀ ਤੇ ਮੇਲੇ ਲਾ ਰਹੇ ਆ।
ਆਹਾ ਆਹਾ, ਲੈ ਦਿਖਾਓ।
ਤੋਲੀਏ ਚੈੱਕ ਕਰੋ ਜੀ, ਪਿਓਰ ਵਾਈਟ ਦੇ ਵਿੱਚ।
ਇਹ ਭਾਈ, ਇਹ ਤਾਂ ਹੋਟਲਾਂ ਹੋਟਲਾਂ ਯੂਜ਼ ਹੁੰਦੇ ਵੱਡੇ ਵੱਡੇ ਘਰਾਂ ਦੇ।
ਉਹ ਭਾਜੀ, ਵੱਡੇ ਵੱਡੇ ਘਰਾਂ ਦੇ ਤੋਲੀਏ ਹੈ ਜੀ, ਇੰਪੋਰਟਡ ਤੋਲੀਏ ਹੈ, ਚਾਈਨਾ ਤੋਂ ਆਇਆ ਸਪੈਸ਼ਲ ਇੰਪੋਰਟ ਹੋ ਕੇ।
ਹਾਂ, ਪਰ ਇਹ ਮਹਿੰਗੇ ਨਹੀਂ ਹੋਣੇ ਭਾਜੀ?
ਸਾਢੇ ਅੱਠ ਸੌ ਰੁਪਏ ਕਿਲੋ ਬਾਜ਼ਾਰ 'ਚ ਵਿਕਦਾ, ਅਸੀਂ ਤੁਹਾਨੂੰ ਦੇਣਾ ਚਾਰ ਸੌ ਪਝੱਤਰ ਰੁਪਏ ਕਿਲੋ, ਪਝੱਤਰ ਰੁਪਏ ਕਿਲੋ।
ਆਹ ਚਾਰ ਸੌ, ਇਹ ਚਾਈਨਾ ਵਾਲੇ ਵੱਡੇ ਬ੍ਰਾਂਡਡ।
ਹਾਂਜੀ ਹਾਂਜੀ, ਬ੍ਰਾਂਡਡ
ਲੋ ਜੀ, ਬ੍ਰਾਂਡਡ ਤੋਲੀਏ ਤੁਹਾਨੂੰ ਜਿਹੜੇ ਬਾਜ਼ਾਰਾਂ 'ਚ ਮਿਲਦੇ ਆ ਅੱਠ ਸਾਢੇ ਅੱਠ ਸੌ, ਨੌ ਸੌ ਰੁਪਏ ਕਿਲੋ, ਤੇ ਸਾਡੇ ਕੋਲ ਮਿਲਨੇ ਆ
ਚਾਰ ਸੌ ਪਝੱਤਰ ਰੁਪਏ ਕਿਲੋ।
ਚਾਰ ਸੌ ਪਚੱਤਰ ਰੁਪਏ ਕਿਲੋ। ਲਓ ਜੀ, ਆ ਤੁਹਾਨੂੰ ਤੋਲੀਏ ਦੇਖ ਲਓ, ਪੂਰੇ ਬ੍ਰਾਂਡਡ ਤੋਲੀਏ ਨੇ, ਕੁਆਲਿਟੀ ਵਾਲੇ ਤੋਲੀਏ ਜਿਹੜੇ ਤੁਸੀਂ ਦੇਖਦੇ ਹੋ ਹੋਟਲਾਂ ਦੇ ਵਿੱਚ, ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ।
ਆ ਪੈਕ ਆ ਪੈਕਿੰਗ ਦੇਖੋ ਕਿੱਦਾਂ ਦੀ ਆਉਂਦੀ ਹੈ, ਇਦਾਂ ਦੀ ਪੈਕਿੰਗ ਆਉਂਦੀ ਹੈ। ਪਾਰਸਲ ਚੈੱਕ ਕਰ ਲਓ।
ਇਹ ਪੂਰੇ ਕਿਲੋ ਕਿਲੋ ਦਾ ਮਾਲ ਬਾਈ।
ਇਹ ਭਾਜੀ ਅਲੱਗ-ਅਲੱਗ ਸਾਈਜ਼ ਹੁੰਦੇ ਆ, ਕੋਈ ਚਾਰ ਗ੍ਰਾਮ, ਕੋਈ ਪੰਜ ਸੌ ਗ੍ਰਾਮ, ਕੋਈ ਛੇ ਸੌ ਗ੍ਰਾਮ।
ਆ ਲਓ, ਚੁੱਕੋ ਜੀ। ਕਹਿੰਦੇ ਸਾਡੇ ਕੋਲ ਨਾਪ ਕੇ ਲੈ ਜਾਓ। ਆ ਲਓ।
ਭਾਜੀ ਕੁਆਲਿਟੀ ਚੈੱਕ ਕਰਦੇ ਜਾਇਆ ਕਰੋ ਤੇ ਸਿਲਕੋਰਾ ਤੇ ਆਉਂਦੇ ਜਾਇਆ ਕਰੋ।
ਲਓ ਜੀ, ਜੀ ਬਾਜ਼ਾਰ 'ਚ ਤੁਹਾਨੂੰ ਮਿਲਦਾ ਸਤਾਰਾਂ ਸੌ ਰੁਪਏ, ਅਠਾਰਾਂ ਸੌ ਰੁਪਏ ਕਿਲੋ, ਤੁਹਾਨੂੰ ਇੱਥੋਂ ਮਿਲੂਗਾ ਚਾਰ ਸੌ ਪਚੱਤਰ ਰੁਪਏ ਕਿਲੋ। ਆਹ ਤੋਲੀਏ ਦੇਖ ਲਓ, ਇਹ ਬ੍ਰਾਂਡਡ ਤੋਲੀਏ, ਵਧੀਆ ਤੋਲੀਏ ਜਿਹੜੇ ਵੱਡੇ ਵੱਡੇ ਹੋਟਲਾਂ 'ਚ ਦੇਖਦੇ ਹੋ, ਵੱਡੇ ਵੱਡੇ ਲੋਕਾਂ ਦੇ ਘਰਾਂ 'ਚ ਦੇਖਦੇ ਹੋ, ਹੁਣ ਆਪਣੇ ਘਰਾਂ ਖਰੀਦੋ ਚਾਰ ਸੌ ਪਚੱਤਰ ਰੁਪਏ ਕਿਲੋ। ਉਹ ਜੀ ਕਿੱਥੇ ਆਈ ਸਿਲਕੋਰਾ ਬਠਿੰਡਾ। ਸੋ ਲਓ ਜੀ, ਹੁਣ ਵੈਰਾਈਟੀ ਤੁਹਾਨੂੰ ਦਿਖਾਉਣ ਲੱਗਿਆ ਏਸੀ ਬੈੱਡ ਸ਼ੀਟ ਦੀ ਕਿ ਆਖਿਰਕਾਰ ਸਾਡੇ ਕੋਲ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇ। ਬਾਈ, ਇੱਕ ਵਾਰੀ ਖੋਲ ਕੇ ਦਿਖਾ ਦਿਓ।
ਔਰ ਕੁਆਲਿਟੀਆਂ ਚੈੱਕ ਕਰਦੇ ਜਾਇਆ ਕਰੋ ਤੇ ਸਿਲਕੋਰਾ ਤੇ ਆਉਂਦੇ ਜਾਇਆ ਕਰੋ।
ਉਹ ਚੈੱਕ ਕਰੋ, ਸਿਲਕੋਰਾ ਬਠਿੰਡਾ ਪਹੁੰਚੋ, ਜਿੱਥੇ ਕਿ ਤੁਹਾਨੂੰ ਏਸੀ ਬੈੱਡ ਸ਼ੀਟ ਦੇ ਉੱਪਰ ਵਧੀਆ ਵਧੀਆ ਵੈਰਾਈਟੀ ਦਿਖਾਉਣੀ ਆ। ਚੈੱਕ ਕਰੋ ਜੀ, ਆ ਹੋ ਗਿਆ।
ਹੋਰ ਵੀ ਆ ਦੇਖੋ, ਵੈਰਾਈਟੀ ਦੇਖ ਲਓ, ਸਾਰੇ ਚੈੱਕ ਕਰ ਲਓ।
ਲੋ ਚੱਕ ਲਓ, ਧਰ ਲਓ, ਧਰ ਲਓ, ਹੋਈ ਪਈ ਆ। ਤਿੰਨ ਸੌ ਸੱਠ ਦੀ ਇੱਕ ਬੈੱਡ ਸ਼ੀਟ ਆ, ਨਾਲ ਤੁਹਾਨੂੰ ਦੇਣੀ ਆ ਤਿੰਨ ਫ੍ਰੀ, ਤਿੰਨ ਫ੍ਰੀ, ਤਿੰਨ ਫ੍ਰੀ। ਨਾਲ ਸਰਾਣੇ ਵੀ ਆ
ਹਾਂ, ਦੋ ਸਰਾਣੇ ਨਾਲ ਡਬਲ ਬੈੱਡ ਦੀ ਬੈੱਡ ਸ਼ੀਟ, ਪੂਰੀ ਡਬਲ ਬੈੱਡ ਦੀ ਭਾਜੀ, ਸਾਈਜ਼ ਚੈੱਕ ਕਰਾ ਲਓ।
ਵੱਡੀ ਵਾਲੀ, ਪੂਰੀ ਵਾਲੀ। ਭਾਈ ਇਹਦੀ ਖੋਲ ਕੇ ਦੇਖਣੀ ਆ।
ਤਿੰਨ ਸੌ ਸੱਠ ਰੁਪਏ ਦੀ ਇੱਕ, ਇੱਕ ਦੇ ਨਾਲ ਤਿੰਨ ਫ੍ਰੀ,
ਲਓ ਜੀ, ਤਿੰਨ ਸੌ ਸੱਠ ਦੀ ਬੈੱਡ ਸ਼ੀਟ ਆ, ਨਾਲ ਦੋ ਸਰਾਣੇ, ਤਿੰਨ ਸੌ ਸੱਠ ਦੀ ਇੱਕ, ਨਾਲ ਦਿਆਂਗੇ ਤੁਹਾਨੂੰ
ਤਿੰਨ ਬੈੱਡ ਸ਼ੀਟਾਂ ਫ੍ਰੀ।
ਤਿੰਨ। ਮੈਂ ਭੁੱਲ ਗਈ, ਤਿੰਨ ਵੱਜ ਗਈ।
ਤਿੰਨ ਬੈੱਡ ਲੋ, ਚੱਕ ਲਓ, ਧਰ ਦੋ, ਧਰ ਦੋ, ਹੋਈ ਪਈ ਆ। ਤਿੰਨ ਸੌ ਸੱਠ ਦੀ ਇੱਕ ਬੈੱਡ ਸ਼ੀਟ ਆ, ਨਾਲ ਤੁਹਾਨੂੰ ਦੇਣੀ ਆ ਤਿੰਨ ਫ੍ਰੀ, ਤਿੰਨ ਫ੍ਰੀ, ਤਿੰਨ ਫ੍ਰੀ।
ਸਰਾਣੇ ਵੀ ਨਾਲ ਜੀ।
ਗਾਂ ਸਰਾਣੇ ਵੀ ਆ?
ਹਾਂ, ਦੋ ਸਰਾਣੇ ਨਾਲ, ਡਬਲ ਬੈੱਡ ਦੀ ਬੈੱਡ ਸ਼ੀਟ।
ਦੋ- ਵੱਡੀ ਵਾਲੀ, ਪੂਰੀ ਵਾਲੀ?
ਪੂਰੀ ਡਬਲ ਬੈੱਡ ਦੀ ਭਾਜੀ, ਸਾਈਜ਼ ਚੈੱਕ ਕਰਾ ਲਓ।
ਖੋਲ ਕੇ ਦੇਖਣੀ ਆ।
ਤਿੰਨ ਸੌ ਸੱਠ ਰੁਪਏ ਦੀ ਇੱਕ, ਇੱਕ ਦੇ ਨਾਲ ਤਿੰਨ ਫ੍ਰੀ।
ਲਓ ਜੀ, ਤਿੰਨ ਸੌ ਸੱਠ ਦੀ ਬੈੱਡ ਸ਼ੀਟ ਆ, ਨਾਲ ਦੋ ਸਰਾਣੇ, ਤਿੰਨ ਸੌ ਸੱਠ ਦੀ ਇੱਕ, ਨਾਲ ਦਿਆਂਗੇ ਤੁਹਾਨੂੰ
ਤਿੰਨ ਬੈੱਡ ਸ਼ੀਟਾਂ ਫ੍ਰੀ।